jalandhar ਭਾਰਤੀ ਕਿਸਾਨ ਯੂਨੀਅਨ ਰਜਿਸਟਰਡ ਪੰਜਾਬ ਵੱਲੋਂ ਡੀਸੀ ਦਫ਼ਤਰ ਵਿਖੇ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੀਆਂ ਕਈ ਮੰਗਾਂ ਹਨ, ਜਿਨ੍ਹਾਂ ਦੇ ਵਿੱਚ ਆਪ ਜੀ ਨੇ ਚੋਣਾਂ ਤੋਂ ਪਹਿਲਾਂ ਕਿਸਾਨਾਂ ਖੜਨ ਤੇ ਦਰਪੇਸ਼ ਸਮੱਸਿਆਵਾਂ ਦਾ ਫੌਰੀ ਹੱਲ ਕਰਨ ਦਾ ਭਰੋਸਾ ਦਿਵਾਇਆ ਸੀ। ਉਹਨਾਂ ਕਿਹਾ ਹੈ ਕਿ ਤੇ ਹੁਣ ਪੰਜਾਬ ਸਰਕਾਰ ਦੇ ਮੁਖੀ ਹੋ ਤੇ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਤੇ ਜਾਇਜ਼ ਮੰਗਾਂ ਵੱਲ ਉਚੇਚੇ ਧਿਆਨ ਦੇ ਕੇ ਜਲਦੀ ਜਲਦੀ ਹੱਲ ਕਰਨ ਦੇ ਯਤਨ ਕਰਨ। ਉੱਥੇ ਹੀ ਉਹਨਾਂ ਨੇ ਇਹ ਵੀ ਮੰਗਾਂ ਕੀਤੀਆਂ ਨੇ ਕਿ ਪੰਜਾਬ ਦੇ ਵਿੱਚ ਡੀਏਪੀ ਖਾਦ ਦੀ ਬੇਹੱਦ ਕਮੀ ਅਤੇ ਕਣਕ ਦਾ ਸੀਜ਼ਨ ਸਿਰ ਉੱਪਰ ਹੈ, ਜਿਸ ਦੇ ਚੱਲਦੇ ਕੋਆਪਰੇਟਿਵ ਸੁਸਾਇਟੀਆਂ ਵਿੱਚ ਅਜੇ ਤੱਕ ਵੀ ਬਾਜ਼ਾਰ ਦੇ ਵਿੱਚ ਉਪਲਬਧ ਹੈ। ਉਹਨਾਂ ਕਿਹਾ ਕਿ ਕਣਕ ਦਾ ਸੀਜ਼ਨ ਸਿਰ ਉੱਪਰ ਹੈ ਤੇ ਕੋਆਪਰੇਟਿਵ ਸੁਸਾਇਟੀਆਂ ਵਿੱਚ ਅਤੇ ਨਾ ਹੀ ਬਾਜ਼ਾਰ ਦੇ ਵਿੱਚ ਉਪਲਬਧ ਹੈ। ਲੋੜਵੰਦ ਕਿਸਾਨਾਂ ਜਿਨ੍ਹਾਂ ਨੇ ਸਬਜ਼ੀਆਂ, ਗਾਜਰ, ਆਲੂ, ਮਟਰ ਅਤੇ ਗੰਨਾ ਬੀਜਣਾ ਹੈ, ਦਰ ਦਰ ਭਟਕ ਰਹੇ ਹਨ ਅਤੇ ਇੰਨਾ ਹੀ ਨਹੀਂ ਬਲਕਿ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਭਾਈ, ਕੀ ਨਾਮ ਆਪਣਾ?
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਕਾਦੀਆਂ ਜਥੇਬੰਦੀ। ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਕਾਦੀਆਂ ਜਥੇਬੰਦੀ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਸਾਨੂੰ ਹਾਈ ਕਮਾਂਡ ਵੱਲੋਂ ਹੁਕਮ ਹੋਇਆ। ਉਹ ਹੁਕਮ ਦੀ ਪਾਲਣਾ ਅਸੀਂ ਕਰਦੇ ਹੋਏ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਜਿਨ੍ਹਾਂ ਦੇ ਵਿੱਚ ਕਿ ਜਿਹੜੀ ਡੀਏਪੀ ਖਾਦ ਆ, ਅੱਜ ਉਹ ਖਾਦ ਦੀ ਜਿਹੜੀ ਲੋੜ ਆ, ਅੱਜ ਆਲੂ ਲੱਗਣਾ ਸ਼ੁਰੂ ਹੋਣਾ ਆ, ਸਬਜ਼ੀਆਂ ਲੱਗਣੀਆਂ ਸ਼ੁਰੂ ਹੋਣੀਆਂ ਆ। ਉਹਦੇ ਸਬੰਧ ਵਿੱਚ ਡੀਏਪੀ ਖਾਦ ਆ, ਨਾ ਕਿਸੇ ਕੋਆਪਰੇਟਿਵ ਸੁਸਾਇਟੀਆਂ ਵਿੱਚ ਆਇਆ ਹੱਲੇ, ਨਾ ਕਿਸੇ ਆਮ ਜਿਹੜਾ ਵਪਾਰੀ ਤਬਕਾ ਉਹਨਾਂ ਦੇ ਕੋਲ ਆਇਆ। ਉਸ ਤੋਂ ਬਾਅਦ ਮੂਹਰੇ ਕਣਕ ਵੀ ਬਹੁਤ ਜਲਦੀ ਆ ਰਹੀ ਆ, ਉਹਦੇ ਲਈ ਵੀ ਡਾਈ ਦੀ ਬਹੁਤ ਜ਼ਰੂਰਤ ਆ। ਇਸ ਕਰਕੇ ਅਸੀਂ ਸਰਕਾਰ ਨੂੰ ਔਰ ਡੀਸੀ ਸਾਹਿਬ ਨੂੰ ਇਹ ਅੱਜ ਮੰਗ ਪੱਤਰ ਦੇਣ ਆਏ ਆ ਵੀ ਜਿਹੜਾ ਡੀਏਪੀ ਖਾਦ ਆ, ਇਹਨੂੰ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਆ ਇਹਦੀ ਡੀਏਪੀ ਦੀ ਫੁੱਲ ਭਰਵਾਈ ਕਰੋ, ਤਾਂ ਜਿਹੜਾ ਕਿਸਾਨ ਆ, ਉਹ ਜਿਹੜੀ ਅਗਲੀ ਫਸਲ ਆ, ਉਹ ਲਈ ਡੀਏਪੀ ਮਿਲ ਸਕੇ। ਦੂਜੀ ਜਿਹੜੀ ਮੇਨ ਗੱਲ ਆ ਜੀ, ਜਿਹੜੇ ਸਾਡੇ ਕੋਆਪਰੇਟਿਵ ਸੁਸਾਇਟੀਆਂ ਦੇ ਅਦਾਰੇ ਆ, ਉਹਨਾਂ ਦੇ ਵਿੱਚ ਜਿਹੜਾ ਮਾਰਕਫੈੱਡ ਆ ਜਾਂ ਹੋਰ ਅਦਾਰੇ ਜਿਨ੍ਹਾਂ ਤੋਂ ਖਾਦ ਆਉਂਦੀ ਆ, ਉਹ ਕਿਸਾਨਾਂ ਨੂੰ ਨੈਨੋ ਯੂਰੀਆ, ਹੋਰ ਜ਼ਿੰਕ ਸਲਫੇਟ ਤੇ ਨਾਲ ਜਿਹੜਾ ਵਪਾਰੀ ਤਬਕਾ ਸਾਰਾ ਧੱਕੇ ਨਾਲ ਕਿਸਾਨਾਂ ਨੂੰ ਥੋਪ ਰਿਹਾ ਆ ਡਾਏ ਦੇ ਯੂਰੀਏ ਦੇ ਨਾਲ, ਜਿਹੜਾ ਕਿ ਕਿਸਾਨ ਨੂੰ ਨਹੀਂ ਜ਼ਰੂਰਤ ਹੁੰਦੀ। ਹੁਣ ਨੈਨੋ ਯੂਰੀਆ ਉਹਦੀ 300 ਤੋਂ ਉੱਪਰ ਰੇਟ ਆ, ਜਦੋਂ ਕਿ ਜਿਹੜਾ ਸਾਡਾ ਯੂਰੀਆ ਉਹਦਾ 270 ਰੁਪਈਏ ਰੇਟ ਆ। ਉਹ ਇੱਕ ਨੈਨੋ ਯੂਰੀਆ ਦੇ ਨਾਲ ਸਾਨੂੰ ਡਬਲ ਡਬਲ ਦਿੰਦੇ ਆ। ਉਹ ਜਿਹੜੀ ਬੇਕਾਨੂੰਨੀ ਗੱਲ ਆ, ਉਹ ਅਸੀਂ ਡੀਸੀ ਸਾਹਿਬ ਨੂੰ ਕਹਿੰਦੇ ਆ ਔਰ ਐਗਰੀਕਲਚਰ ਚੀਫ ਨੂੰ ਕਹਿੰਦੇ ਆ ਵੀ ਉਹਨੂੰ ਜਲਦੀ ਜਲਦੀ ਉਹ 'ਤੇ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜਲੰਧਰ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਬੀਕੇਯੂ ਕਾਦੀਆਂ ਵੱਲੋਂ, ਜਿਸ ਤੋਂ ਸਾਡੇ ਪ੍ਰਧਾਨ ਹੋਣਾਂ ਨੇ, ਸਰਦਾਰ ਅਮਰੀਕ ਸਿੰਘ ਹੋਣਾਂ ਨੇ ਦੱਸ ਹੀ ਦਿੱਤਾ ਕਿ ਜਿਹੜੀ ਡੀਏਪੀ ਦੀ ਕਿੱਲਤ ਆ ਰਹੀ ਆ ਪੰਜਾਬ ਦੇ ਵਿੱਚ, ਹਰ ਸੀਜ਼ਨ ਦੇ ਵਿੱਚ ਜਦੋਂ ਸਾਡੀ ਕਣਕ ਲੱਗਣੀ ਹੁੰਦੀ ਆ, ਜਦੋਂ ਸਾਡਾ ਝੋਨਾ ਲੱਗਣਾ ਹੁੰਦਾ ਆ, ਜਾਂ ਫਿਰ ਸਾਡੀ ਜਿੰਨੀਆਂ ਵੀ ਫਸਲਾਂ ਦੀ ਕਾਸ਼ਤ ਹੁੰਦੀ ਆ, ਜਿਸ ਤਰ੍ਹਾਂ ਹੁਣ ਸਬਜ਼ੀ ਦਾ ਮੌਸਮ ਆ ਰਿਹਾ ਹੈ, ਮਟਰ ਬੀਜਣੇ ਆ, ਆਲੂ ਬੀਜਣੇ ਆ, ਤਾਂ ਇਸ ਟਾਈਮ ਡੀਏਪੀ ਦੀ ਕਿੱਲਤ ਆ ਰਹੀ ਆ। ਔਰ ਡੀਏਪੀ ਦੀ ਕਿੱਲਤ ਦੇ ਨਾਲ ਹੀ ਜਿਹੜੀਆਂ ਸਾਡੀਆਂ ਪ੍ਰਾਈਵੇਟ ਅਦਾਰੇ ਆ, ਉਹ ਸਾਨੂੰ ਬੇਫਜ਼ੂਲ ਜਿਹੜੀਆਂ ਬੇਤੁਕੀਆਂ ਚੀਜ਼ਾਂ ਸਾਨੂੰ, ਜਿਸ ਤਰ੍ਹਾਂ ਜਿੰਕ, ਨੈਨੋ ਖਾਦ, ਹੋਰ ਜਿੰਨੇ ਕਿ ਇਹਨਾਂ ਨੇ ਪ੍ਰੋਡਕਟ ਬਣਾਏ ਆ ਕਿਸਾਨੀ ਨੂੰ ਲੁੱਟਣ ਵਾਸਤੇ, ਉਹ ਜ਼ਿਮੀਂਦਾਰਾਂ ਦੇ ਉੱਤੇ ਥੋਪੇ ਜਾਂਦੇ ਆ। ਸੋ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਸਾਰੇ ਟੋਟਲ ਜਿੰਨੇ ਸਾਡੇ ਕਾਦੀਆਂ ਜਥੇਬੰਦੀ ਦੇ ਜ਼ਿਲ੍ਹੇ ਆ, 23 ਦੇ 23 ਜ਼ਿਲ੍ਹਿਆਂ ਦੇ ਵਿੱਚ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਕਿ ਜਿਹੜੀਆਂ ਬੇਫਜ਼ੂਲ ਬੇਤੁਕੀਆਂ ਚੀਜ਼ਾਂ ਕਿਸਾਨਾਂ ਨੂੰ ਡੀਏਪੀ ਦੇ ਨਾਲ, ਯੂਰੀਏ ਦੇ ਨਾਲ ਥੋਪੀਆਂ ਜਾਂਦੀਆਂ, ਉਹ ਬੰਦ ਕੀਤੀਆਂ ਜਾਣ। ਔਰ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਖੇਤੀਬਾੜੀ ਦੇ ਚੀਫ ਆ, ਚੀਫ ਜ਼ਿਲ੍ਹਿਆਂ ਦੇ ਚੀਫ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਜਿਹੜੀਆਂ ਬੇਫਜ਼ੂਲ, ਬੇਤੁਕੀਆਂ, ਬੇਲੋੜਾ ਬੋਝ ਜਿਹੜਾ ਕਿਸਾਨ ਦੇ ਉੱਤੇ ਪਾਇਆ ਜਾ ਰਿਹਾ, ਉਹਨੂੰ ਬੰਦ ਕੀਤਾ ਜਾਵੇ ਜੀ।